ਮੇਰੇ ਵਿਆਹ ਨੂੰ ਹਾਲੇ ਦੋ ਹੀ ਮਹੀਨੇ ਹੋਏ ਸੀ ਤੇ ਇਸ ਦੌਰਾਨ ਮੈਨੂੰ ਦਾਜ ਖਾਤਰ ਬਹੁਤ ਸਾਰੇ ਤਾਨੇ ਮਿਹਣੇ ਵੀ ਸੁਣਨ ਨੂੰ ਮਿਲਦੇ ਸੀ। ਮੈਂ ਆਪਣੇ ਪੇਕੇ ਪਰਿਵਾਰ ਵਿੱਚੋਂ ਬਹੁਤ ਹੀ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਹਾਂ। ਮੇਰਾ ਬਾਪ ਜੋ ਰਿਕਸ਼ਾ ਚਲਾਉਂਦਾ ਹੈ, ਉਸ ਦੀਆਂ ਚਾਰ ਧੀਆਂ ਹੈ ਤੇ ਬੜੀ ਮੁਸ਼ਕਲ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਦਾ ਹੈ। ਮੈਂ ਇਹਨਾਂ ਤਾਨਿਆਂ ਵਿਚਕਾਰ ਬਹੁਤ ਜ਼ਿਆਦਾ ਦੁਖੀ ਹੋ ਚੁੱਕੀ ਸੀ ਤੇ ਕਈ ਵਾਰ ਇਕੱਲੀ ਕਮਰੇ ਵਿੱਚ ਬੈਠ ਕੇ ਵੀ ਬਹੁਤ ਰੋਈ, ਪਰ ਇਸ ਦੌਰਾਨ ਮੇਰੇ ਪਤੀ ਨੇ ਮੇਰੀ ਹਿੰਮਤ ਬਣ ਕੇ ਮੇਰਾ ਸਾਥ ਦਿੱਤਾ। ਮੇਰੇ ਪਤੀ ਨੇ ਆਖਿਆ ਕਿ ਤੂੰ ਫਿਕਰ ਨਾ ਕਰ, ਮੈਂ ਘਰ ਦੀ ਇੱਕ ਇੱਕ ਚੀਜ਼ ਖੁਦ ਬਣਾਵਾਂਗਾ। ਅਸੀਂ ਕਰਜ਼ਾ ਚੁੱਕ ਲਿਆ ਤੇ ਘਰ ਦੀ ਇੱਕ ਇੱਕ ਚੀਜ਼ ਖਰੀਦ ਲਈ। ਜ਼ਿੰਦਗੀ ਸੁਖਾਲੀ ਚੱਲਦੀ ਪਈ ਸੀ, ਪਰ ਇਸੇ ਦੌਰਾਨ ਸਹੁਰੇ ਪਰਿਵਾਰ ਦੇ ਵੱਲੋਂ ਸਾਨੂੰ ਵੱਖ ਕਰ ਦਿੱਤਾ ਗਿਆ। ਉਸ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਥੋੜੀਆਂ ਮੁਸ਼ਕਲਾਂ ਆਈਆਂ, ਪਰ ਅਸੀਂ ਹੌਸਲਾ ਜਟਾਇਆ ਤੇ ਇਕੱਠਿਆਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਸਾਡੇ ਘਰ ਦੇ ਵਿੱਚ ਇੱਕ ਧੀ ਨੇ ਜਨਮ ਲਿਆ ਤੇ ਜਦੋਂ ਉਸਨੇ ਜਨਮ ਲਿਆ ਤਾਂ ਸਾਡੀ ਜ਼ਿੰਦਗੀ ਬੜੀ ਹੀ ਖੁਸ਼ਹਾਲੀ ਦੇ ਨਾਲ ਗੁਜ਼ਰਦੀ ਪਈ ਸੀ ਕਿ ਇਸੇ ਦੌਰਾਨ ਕਰੋਨਾ ਦੇ ਵਿੱਚ ਸਾਡੇ ਨਾਲ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਸਾਡੀ ਜ਼ਿੰਦਗੀ ਇੱਕੋ ਦਮ ਬਦਲ ਦਿੱਤੀ। ਕਰੋਨਾ ਦੇ ਵਿੱਚ ਲਾਕਡਾਊਨ ਲੱਗਿਆ ਤੇ ਸਾਡੇ ਘਰ ਦੀ ਇੱਕ ਇੱਕ ਚੀਜ਼ ਵਿਕ ਗਈ। ਲਗਾਤਾਰ ਕਰਜ਼ਾ ਵੱਧਦਾ ਗਿਆ ਤੇ ਹਾਲਾਤ ਇੱਥੋਂ ਤੱਕ ਬਣ ਗਏ ਕਿ ਧੀ ਦੇ ਨਾਂ ਦੀ ਖਰੀਦੀ ਹੋਈ ਬਾਈਕ ਵੀ ਸਾਨੂੰ ਵੇਚਣੀ ਪਈ। ਤੇ ਹੁਣ ਅਸੀਂ ਇਸ ਹਾਲਾਤ ਦੇ ਵਿੱਚੋਂ ਗੁਜ਼ਰਦੇ ਪਏ ਹਾਂ ਕਿ ਨਾ ਤਾਂ ਸਾਡਾ ਕੋਈ ਰਿਸ਼ਤੇਦਾਰ ਸਾਡਾ ਸਾਥ ਦਿੰਦਾ ਪਿਆ ਹੈ ਤੇ ਨਾ ਹੀ ਕੋਈ ਆਪਣਾ ਸਾਡੇ ਨਾਲ ਖੜਦਾ ਪਿਆ ਹੈ। ਘਰ ਵਿੱਚ ਇੱਕ ਵੀ ਦਾਣਾ ਖਾਣ ਨੂੰ ਨਹੀਂ ਹੁੰਦਾ ਕਈ ਵਾਰ ਤਾਂ, ਤੇ ਹਾਲਾਤ ਹੁਣ ਅਜਿਹੇ ਬਣਦੇ ਜਾ ਰਹੇ ਹਨ ਕਿ ਦਿਲ ਕਰਦਾ ਹੈ ਕਿ ਆਪਣੀ ਜ਼ਿੰਦਗੀ ਨੂੰ ਖਤਮ ਕਰ ਦਈਏ, ਪਰ ਢਾਈ ਸਾਲਾਂ ਦੀ ਧੀ ਦਾ ਮੂੰਹ ਵੇਖ ਕੇ ਅਸੀਂ ਹਿੰਮਤ ਨਹੀਂ ਜੁਟਾ ਪਾਉਂਦੇ। ਬਸ ਸਾਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੈ, ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਜ਼ਰੂਰਤ ਹੈ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੀ ਪੈਸੇ ਨਾਲ ਨਹੀਂ ਸਗੋਂ ਸਾਡੀ ਬਿਜ਼ਨਸ ਸ਼ੁਰੂ ਕਰਨ ਦੇ ਵਿੱਚ ਮਦਦ ਕਰੋ, ਤਾਂ ਜੋ ਅਸੀਂ ਆਪਣੀ ਜ਼ਿੰਦਗੀ ਨੂੰ ਹੋਰ ਸੁਖਾਲੇ ਢੰਗ ਦੇ ਨਾਲ ਬਿਤਾ ਸਕੀਏ।
ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ।
ਓਕੇ, ਕੀ ਕਰਦੇ ਹੋ ਤੁਸੀਂ?
ਮੈਂ ਲੁਧਿਆਣੇ ਫੈਕਟਰੀ ਕੰਮ ਕਰਦਾ ਜੀ।
ਓਕੇ, ਤੇ ਮੈਮ ਤੁਹਾਡਾ ਕੀ ਨਾਮ ਹੈ?
ਹਰਪ੍ਰੀਤ ਕੌਰ।
ਓਕੇ ਮੈਮ, ਤੁਸੀਂ ਕੀ ਕਰਦੇ ਹੋ?
ਮੈਂ ਹਾਊਸ ਵਾਈਫ ਹਾਂ।
ਹੂੰ ਵੀਰੇ, ਜ਼ਿੰਦਗੀ ਦੱਸੋ ਕਿੱਦਾਂ ਦੀ ਚੱਲਦੀ ਪਈ ਹੈ?
ਜ਼ਿੰਦਗੀ 'ਚ ਬਹੁਤ ਮਾੜਾ ਮਾੜਾ ਟਾਈਮ ਚੱਲ ਰਿਹਾ ਸਾਡੇ 'ਤੇ ਜੀ।
ਬਹੁਤ ਮੁਸ਼ਕਿਲਾਂ ਨੇ ਸਾਹਮਣਾ ਕਰਨਾ ਪੈ ਰਿਹਾ, ਸਾਡੀ ਇੰਨੀ ਉਮਰ ਨਹੀਂ ਜਿੰਨੀਆਂ ਮੁਸ਼ਕਿਲਾਂ ਨੇ।
ਹੂੰ ਕਿਹੜੀਆਂ ਮੁਸ਼ਕਲਾਂ ਨੇ ਜਿਹੜੀ ਛੋਟੀ ਜਿਹੀ ਉਮਰ 'ਚ ਹੰਢਾਉਂਦੇ ਪਏ ਹੋ?
ਬਸ ਜੀ।
ਇਹੀ ਵਿਆਹ ਹੋ ਗਿਆ ਸਾਡਾ, ਲੋਕਡਾਊਨ 'ਚ ਵਿਆਹ ਹੋਇਆ ਹੈ ਅਤੇ ਦੋ ਕੁ ਮਹੀਨਿਆਂ ਬਾਅਦ ਘਰਦਿਆਂ ਨੇ ਵੱਖਰਾ ਕਰਤਾ।
ਹੂੰ। ਹੂੰ।
ਅਤੇ ਸਾਡਾ ਰੂਮ ਜਿਹੜਾ ਸੀ ਕੱਚਾ ਸੀਗਾ, ਕੋਈ ਸਮਾਨ ਨਹੀਂ ਸੀਗਾ, ਉਹਦੇ ਬਣਾਉਣ 'ਚ ਚੱਕਰ 'ਚ।
ਹੂੰ।
ਬਸ ਸਿਰ 'ਤੇ ਕਰਜ਼ਾ ਹੋ ਗਿਆ, ਕੋਈ ਕੰਮ ਨਹੀਂ ਮਿਲਿਆ ਇਹਨਾਂ ਨੂੰ ਸਾਲ ਪਹਿਲਾਂ।
ਹੂੰ।
ਉਹ ਕਰਜ਼ਾ ਵੱਧਦਾ ਵੱਧਦਾ ਵੱਧ ਹੀ ਗਿਆ।
ਹੂੰ।
ਇਸ ਕਰਕੇ ਬਹੁਤ ਮੁਸ਼ਕਿਲਾਂ ਆ ਰਹੀਆਂ ਨੇ ਸਾਨੂੰ ਜ਼ਿੰਦਗੀ ਦੇ ਵਿੱਚ।
ਹੂੰ।
ਤਾਂ
ਮੈਮ, ਵਿਆਹ ਨੂੰ ਹਜੇ ਮਤਲਬ ਕਿ ਦੋ ਕੁ ਮਹੀਨੇ ਹੋਏ ਸੀ ਨਾ?
ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਵੱਖਰੇ ਹੋ ਗਏ, ਤੇ ਉਸ ਵੇਲੇ ਤੁਹਾਡੇ ਲਈ ਉਹ ਚੀਜ਼ਾਂ ਹੈਂਡਲ ਕਰਨੀਆਂ ਕਿੰਨੀਆਂ ਕੁ ਔਖੀਆਂ ਸੀ?
ਹਾਂਜੀ।
ਕਿਉਂਕਿ ਇੱਕ ਪਾਸੇ ਤਾਂ ਤੁਹਾਡੀ ਇੱਕ ਨਵੀਂ ਲਾਈਫ ਦੀ ਸ਼ੁਰੂਆਤ ਹੈ, ਦੂਜੇ ਪਾਸੇ ਇੰਨੀ ਵੱਡੀ ਚੀਜ਼।
ਬਹੁਤ ਔਖੀਆਂ ਸੀ। ਹਾਂਜੀ। ਹਾਂਜੀ, ਬਹੁਤ ਮੁਸ਼ਕਿਲ ਹੋਇਆ ਸਾਨੂੰ। ਚਾਰ ਸਾਲ ਹੋ ਗਏ ਸਾਡੀ ਮੈਰਿਜ ਨੂੰ, ਅਸੀਂ ਅੱਜ ਤੱਕ ਕਿੱਧਰ ਘੁੰਮ ਕੇ ਨਹੀਂ ਦੇਖਿਆ।
ਹੂੰ।
ਹਾਂਜੀ।
ਤਿੰਨ ਸਾਲ ਹੋ ਗਏ ਕੱਪੜਾ ਲੈ ਕੇ ਨਹੀਂ ਦੇਖਿਆ ਮੈਂ।
ਅੱਛਾ ਜੀ।
ਹਾਂਜੀ।
ਇੰਨੇ ਜ਼ਿਆਦਾ ਮਾੜੇ ਹਾਲਾਤਾਂ 'ਚੋਂ ਲੰਘ ਰਹੇ ਹੋ?
ਹਾਂਜੀ, ਮੈਂ ਇਹਨਾਂ ਦੋਨਾਂ ਨੂੰ ਲੈ ਕੇ ਦੇ ਦਾਂ ਜਾਂ ਆਪਣੀ ਬੇਟੀ ਨੂੰ ਲੈ ਦਾਂ ਬਸ, ਪਰ ਮੈਂ ਲੈ ਕੇ ਦੇਖਿਆ ਹੀ ਨਹੀਂ ਹੈਗਾ। ਮੈਂ ਹੁਣ ਕੇਸ ਰੱਖੇ ਨੇ ਨਾ, ਮੈਨੂੰ ਆਪਣੀ ਪੱਗ ਲੈਣ ਦੀ ਹਿੰਮਤ ਨਹੀਂ ਹੁੰਦੀ ਵੀ ਮੈਂ ਲੈ ਲਵਾਂ।
ਹੂੰ।
ਹਾਂਜੀ।
ਇੰਨੇ ਮਾੜੇ ਹਾਲਾਤਾਂ 'ਚੋਂ ਲੰਘ ਰਹੇ ਹੋ?
ਹਾਂਜੀ।
ਹਾਂਜੀ।
ਹੂੰ।
ਉਹ ਜਿਹੜੀਆਂ ਮੈਂ ਚੀਜ਼ਾਂ ਆਪਣੀਆਂ ਆਪਣੇ ਚਾਵਾਂ ਨਾਲ ਲਈਆਂ, ਮੈਂ ਆਪਣਾ ਨਵਾਂ ਮੋਟਰਸਾਈਕਲ ਲਿਆ, ਮੇਰੀ ਐਲ ਈ ਡੀ, ਹੋਰ ਵੀ ਜਿਹੜੇ ਘਰ ਦੀਆਂ ਵਰਤੋਂ ਹੋਣ ਵਾਲੀਆਂ ਚੀਜ਼ਾਂ ਉਹ ਮੇਰੀ ਗਿਰਵੀ ਪਈਆਂ ਹੋਈਆਂ।
ਹੂੰ।
ਮੇਰੇ ਕੋਲ ਸਿਰਫ ਇੱਕੋ ਫੋਨ ਹੀ ਹੈ ਜਿਹੜਾ ਬਸ ਮੈਂ ਟਾਈਮ ਪਾਸ ਕਰ ਰਿਹਾ ਵਾਂ।
ਹੂੰ। ਉਹ ਕਿੱਥੇ ਗਈਆਂ ਚੀਜ਼ਾਂ ਜਿਹੜੀਆਂ ਚਾਵਾਂ ਨਾਲ ਲਈਆਂ ਸੀ, ਬਾਈਕ, ਘਰ ਦਾ ਸਮਾਨ?
ਉਹ ਜਿਹੜੇ ਲੋਕਾਂ ਨੂੰ ਮੈਂ ਪੈਸੇ ਦੇਣੇ ਸੀਗੇ, ਉਹ ਮੈਨੂੰ ਇੰਨਾ ਫੋਰਸ ਕਰਦੇ, ਮੈਂ ਕੰਮ ਕਰਦਾ ਹੀ ਫੈਕਟਰੀ ਮੇਰੇ ਪਿੱਛੇ ਪਿੱਛੇ ਆ ਜਾਂਦੇ ਸੀਗੇ।
ਹੂੰ।
ਫੈਕਟਰੀ ਲੱਭ ਲੈਂਦੇ ਮੈਂ ਜਿੱਥੇ ਕੰਮ ਕਰਦਾ ਸੀਗਾ।
ਹੂੰ।
ਅਸੀਂ ਜਾਣਾ ਨਹੀਂ, ਕਹਿੰਦੇ ਸਾਨੂੰ ਪੈਸੇ ਦੇ। ਉਹ ਮਜਬੂਰੀ ਖਾਤਰ ਮੈਨੂੰ ਗਿਰਵੀ ਰੱਖਣੇ ਪਏ।
ਹੂੰ।
ਹੁਣ ਮੈਂ ਇੱਦਾਂ ਦਾ ਮੇਰਾ ਟਾਈਮ ਚੱਲਦਾ ਪਿਆ, ਮੈਂ ਕੰਮ ਵੀ ਕਰਾਂ ਗੁਜ਼ਾਰਾ ਨਹੀਂ ਹੁੰਦਾ ਪਿਆ।
ਹੂੰ।
ਮੈਨੂੰ ਬਸ ਹੈਲਪ ਦੀ ਲੋੜ ਹੈ, ਥੋੜ੍ਹੀ ਜਿਹੀ ਹੈਲਪ ਹੋ ਜਾਵੇ, ਮੈਂ ਆਪਣਾ ਕੰਮ ਖੋਲ੍ਹ ਲਵਾਂ ਅਤੇ ਸਾਰਾ ਸਰਕਲ ਮੇਰਾ ਸੈੱਟ ਹੋ ਜਾਏਗਾ ਜੀ।
ਹੂੰ। ਤੇ ਮੈਮ, ਇੰਨੇ ਚਾਵਾਂ ਨਾਲ ਚੀਜ਼ਾਂ ਲਈਆਂ ਨਾ, ਇੱਕ ਤੇ ਵਿਆਹ ਤੋਂ ਬਾਅਦ ਵੱਖਰੇ ਕਰਤਾ ਘਰਦਿਆਂ ਨੇ, ਤੇ ਦੂਜਾ ਉੱਤੋਂ ਤੁਸੀਂ ਮਤਲਬ ਕਿ ਚੀਜ਼ਾਂ ਵਿਕ ਗਈਆਂ, ਲੈ ਗਏ, ਹਨਾ?
ਹਾਂਜੀ।
ਤੇ ਤੁਹਾਡੇ ਮਨ ਤੇ ਕੀ ਬੀਤੀ?
ਮਨ 'ਤੇ ਤਾਂ ਬਹੁਤ ਬੀਤਦੀ ਹੈ, ਦੁੱਖ ਹੁੰਦਾ ਬਹੁਤ ਜ਼ਿਆਦਾ।
ਹੂੰ।
ਹੁਣ ਕੀ ਕਰ ਸਕਦੇ ਆਪਾਂ, ਹਾਲਾਤ ਸਾਡੇ ਸਾਥ ਹੀ ਨਹੀਂ ਦੇ ਰਹੇ।
ਹੂੰ।
ਮੇਰੇ ਇਹ ਨਹੀਂ ਕਿ ਮੇਰੇ ਰਿਸ਼ਤੇਦਾਰ ਸਾਰੇ, ਮੇਰੇ ਰਿਸ਼ਤੇਦਾਰ ਵੀ ਤਗੜੇ, ਕੋਈ ਇਟਲੀ ਬੈਠਾ, ਕੋਈ ਲੰਡਨ, ਕੋਈ ਕਿੱਥੇ, ਕੋਈ ਕਿੱਥੇ, ਸਾਰੇ ਸੈਟਲ ਨੇ, ਪਰ ਕੋਈ ਸਾਰ ਨਹੀਂ ਲੈਂਦਾ ਪਿਆ। ਮੈਂ ਔਨ ਕੈਮਰਾ 'ਤੇ ਨਾ ਆਪਣੇ ਰਿਸ਼ਤੇਦਾਰਾਂ ਨੂੰ ਇਹੀ ਗੱਲ ਕਹਿਣ ਲੱਗਾ ਕਿ ਮੈਂ ਜਿਉਂਦੇ ਜੀ ਤੇ ਮੇਰੀ ਕਿਸੇ ਨੇ ਸਾਰ ਨਹੀਂ ਨਾ ਲਈ ਹੈਗੀ, ਜਦੋਂ ਮੈਂ ਮਰ ਗਿਆ ਨਾ ਮੇਰਾ ਮੂੰਹ ਨਾ ਵੇਖਣ ਮੇਰੇ। ਅੱਜ ਮੈਂ ਔਨ ਕੈਮਰਾ ਕਹਿਣ ਡਿਆ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ,
ਇੰਨਾ ਅੱਕ ਚੁੱਕੇ ਹੋ?
ਇੰਨਾ ਅੱਕ ਚੁੱਕਾ, ਕਿਸੇ ਨੇ ਮੇਰੀ ਸਾਰ ਹੀ ਨਹੀਂ ਲਈ। ਹੋਰ ਤੇ ਹੋਰ ਤੁਹਾਨੂੰ ਮੈਂ ਹੋਰ ਵਿਖਾਵਾਂ, ਮੈਂ ਘੱਟੋ ਘੱਟ ਦਸ ਜਿੰਨੇ ਵੀ interview ਵਾਲੇ ਨੇ ਉਹਨਾਂ ਤੋਂ ਮੈਂ ਹੈਲਪ ਮੰਗ ਚੁੱਕਾ, ਮੇਰੀ interview ਕਰੋ, ਘੈਂਟ ਪੰਜਾਬੀ, ਹੋਰ ਵੀ ਕਾਫੀ ਪੇਜ ਹੈ, ਮੈਂ ਸਾਰਿਆਂ ਦੀ ਹੈਲਪ ਮੰਗ ਚੁੱਕਿਆ।
ਨਾ।
ਮੈਂ ਕਈਆਂ ਨੂੰ ਕਹਿ ਚੁੱਕਾ ਭਾਈ ਮੇਰੀ interview ਕਰ ਲਓ, ਮੈਂ ਬਹੁਤ ਪਰੇਸ਼ਾਨ ਹਾਂ, ਮੈਂ ਆਪਣੀ ਸਟੋਰੀ ਵੀ ਦੱਸੀ, ਪਰ ਨਹੀਂ ਕਿਸੇ ਨੇ ਸੁਣੀ ਨਹੀਂ ਹੈਗੀ, ਇਗਨੋਰ ਕਰੀ ਜਾਂਦੇ ਸਾਰੇ ਮੈਨੂੰ।
ਹੂੰ।
ਹਾਰ ਕੇ ਤੁਸੀਂ ਮੇਰੀ ਗੱਲ ਸਾਡੀ ਸਮਝੀ, ਤੁਸੀਂ ਸਾਨੂੰ ਮਿਲਣ ਆਏ ਹੋ।
ਹੂੰ। ਵੀਰੇ, ਇੰਨੇ ਔਖੇ ਟਾਈਮ ਦੇ ਵਿੱਚੋਂ ਲੰਘਦੇ ਪਏ ਹੋ ਨਾ, ਇੱਕ ਪਾਸੇ ਇੰਨਾ ਜ਼ਿਆਦਾ ਕਰਜ਼ਾ, ਉੱਤੋਂ ਘਰ ਦੇ ਮਾੜੇ ਹਾਲਾਤ ਨੇ, ਕੋਈ ਖੜਦਾ ਨਹੀਂ ਪਿਆ, ਤੇ ਮਤਲਬ ਕੀ ਸੋਚਦੇ ਪਏ ਇਸ ਵੇਲੇ, ਕੀ ਮਾਈਂਡ ਦੇ ਵਿੱਚ ਚੱਲ ਰਿਹਾ ਤੁਹਾਡੇ?
ਹਾਂਜੀ। ਮਾਇੰਡ ਵਿੱਚ ਮੈਂ ਇਹੀ ਚੱਲ ਰਿਹਾ, ਇਹਨਾਂ ਨੂੰ ਮੈਂ ਸਮਝਾਇਆ, ਮੈਂ ਕੋਈ ਗੱਲ ਨਹੀਂ, ਹੌਲੀ ਹੌਲੀ ਜੋ ਆਪਣੇ ਸਿਰ ਕਰਜ਼ਾ ਹੈਗਾ ਗੁਰੂ ਰਾਮਦਾਸ ਜੀ ਮਿਹਰ ਕਰਨਗੇ, ਠੀਕ ਹੈ ਜੀ।
ਹੂੰ।
ਮੈਂ ਪਹਿਲਾਂ ਮੋਨਾ ਸੀਗਾ ਜੀ, ਚਾਰ ਪੰਜ ਮਹੀਨੇ ਹੋ ਗਏ ਮੈਂ ਕੇਸ ਰੱਖ ਲਈ, ਦਾੜ੍ਹੀ ਰੱਖ ਲਈ, ਮੈਂ ਕਟਾ ਨਹੀਂ ਰਿਹਾ ਹੈਗਾ।
ਹੂੰ। ਹੂੰ।
ਮੈਂ ਇਹਨਾਂ ਨੂੰ ਇਹੀ ਹੌਸਲਾ ਦਿੱਤਾ, ਮੈਂ ਗੁਰੂ ਰਾਮਦਾਸ ਆਪਣੇ ਕਿ ਜੋ ਵੀ ਆਪਣੇ ਸਿਰ 'ਤੇ ਕਰਜ਼ਾ ਉਤਰ ਜਾਏਗਾ ਜੀ। ਦਰਬਾਰ ਸਾਹਿਬ ਮੱਥਾ ਵੀ ਟੇਕ ਕੇ ਆਇਆ ਕੱਲ੍ਹ, ਅਸੀਂ ਇਕੱਠੇ ਗਏ ਸੀਗੇ, ਪੂਰੀ ਫੈਮਿਲੀ ਨੂੰ ਨਾਲ ਲੈ ਕੇ ਮੈਂ ਗਿਆ ਸੀਗਾ।
ਹੂੰ। ਹੂੰ।
ਸੁੱਖ ਕੇ ਆਏ, ਗੁਰੂ ਰਾਮਦਾਸ ਜੀ ਸਾਡੇ 'ਤੇ ਜੋ ਵੀ ਸਮੱਸਿਆ ਚੱਲਦੀ ਪਿਆ ਦਾ ਕੋਈ ਹੱਲ ਲੱਭੋ, ਰਾਹ ਦੱਸੋ ਸਾਨੂੰ, ਅਸੀਂ ਤੁਹਾਡੇ ਲੜ ਲੱਗ ਜਾਂਗੇ ਜੀ।
ਹੂੰ।
ਹਾਂਜੀ।
ਇਹ ਬਚਪਨ ਤੋਂ ਹੀ ਮੋਨੇ ਸੀਗੇ। ਮੈਂ ਇਹਨਾਂ ਨੂੰ ਕਾਫੀ ਵਾਰ ਕਿਹਾ ਤੁਸੀਂ ਕੇਸ ਰੱਖ ਲਓ, ਕਿਉਂਕਿ ਮੇਰੇ ਪੇਕੇ ਪਰਿਵਾਰ 'ਚੋਂ ਸਾਰੇ ਸਰਦਾਰ ਨੇ, ਕੇਸ ਰੱਖੇ ਹੋਏ ਸਾਰਿਆਂ ਨੇ।
ਹੂੰ। ਹੂੰ।
ਮੈਂ ਇਹਨਾਂ ਨੂੰ ਕਹਿੰਦੀ ਸੀਗੀ ਵੀ ਕੇਸ ਰੱਖ ਲਓ, ਇਹ ਨਹੀਂ ਮੰਨਦੇ ਸੀ, ਕਹਿੰਦੇ ਮੈਂ ਨਹੀਂ ਰੱਖਣੇ ਆ।
ਹੂੰ। ਹੂੰ।
ਮਾੜੇ ਹਾਲਾਤਾਂ ਨੂੰ ਵੇਖ ਕੇ ਇਹਨਾਂ ਨੇ, ਪਤਾ ਨਹੀਂ ਇਹਨਾਂ ਦੇ ਮਨ 'ਚ ਕੀ ਆਇਆ, ਕਹਿੰਦਾ ਮੈਂ ਕੇਸ ਰੱਖਣੇ ਆ।
ਹੂੰ।
ਚਾਰ ਪੰਜ ਮਹੀਨੇ ਹੋ ਗਏ ਇਹਨਾਂ ਨੇ ਕੇਸ ਰੱਖ ਲਏ।
ਹੂੰ।
ਹਾਂਜੀ।
ਜੀ, ਤੇ ਜਿਸ ਤਰੀਕੇ ਦੇ ਨਾਲ ਮਾੜੇ ਹਾਲਾਤਾਂ ਚੋਂ ਲੰਘਦੇ ਹੋ ਪਏ ਮੈਮ, ਤੁਹਾਡੇ ਪਰਿਵਾਰ ਨੇ ਨਹੀਂ ਤੁਹਾਡਾ ਸਾਥ ਦਿੱਤਾ, ਪੇਕਾ ਪਰਿਵਾਰ ਨੇ?
ਉਹ ਵਿਚਾਰੇ ਗਰੀਬ ਨੇ ਪਹਿਲਾਂ ਹੀ,
ਉਹ ਅਮ,
ਹੂੰ।
ਕਾਫੀ ਗਰੀਬ ਨੇ।
ਗਰੀਬ ਨੇ ਉਹ ਮੇਰੇ ਪੇਕੇ ਪਰਿਵਾਰ ਨੇ।
ਜੋ ਉਹਨਾਂ ਤੋਂ ਬਣਦਾ ਉਹ ਕਰਦੇ ਨੇ। ਐ ਨਹੀਂ ਕਿ ਮੇਰੇ ਮੰਮੀ ਡੈਡੀ ਜੋ ਉਹਨਾਂ ਤੋਂ ਬਣਦਾ ਉਹ ਵੀ ਕਰਦੇ ਨੇ, ਪਰ ਬਜ਼ੁਰਗ ਨੇ, ਉਹਨਾਂ ਨੂੰ ਮੈਂ ਇੰਨੀ ਟੈਨਸ਼ਨ ਨਹੀਂ ਪਾਉਂਦਾ, ਦੋਨਾਂ ਦੀ ਦਵਾਈ ਚੱਲਦੀ ਹੈ ਮੰਮੀ।
ਹੂੰ। ਹੂੰ। ਕਿੰਨੇ ਭਰਾ ਭੈਣ ਹੋ ਤੁਸੀਂ?
ਅਸੀਂ ਮੇਰੇ ਭਰਾ ਦੋ ਵੱਖਰੇ ਆ ਜੀ, ਉਹ ਸਾਰ ਨਹੀਂ ਲੈਂਦੇ ਸਾਡੀ, ਉਹ ਵੀ ਵਧੀਆ ਜੋ ਵੀ
ਹੂੰ। ਅੱਛਾ, ਉਹ ਵੀ ਨਹੀਂ ਸ
ਤੇ ਪੰਜ ਭੈਣ ਭਰਾ ਨੇ, ਦੋ ਭੈਣਾਂ ਨੇ, ਤਿੰਨ ਭਰਾ ਨੇ, ਦੋ ਵੱਖਰੇ ਨੇ, ਮੰਮੀ ਡੈਡੀ ਚ ਹੈ ਅਸੀਂ।
ਹੂੰ। ਹੂੰ।
ਬਸ।
ਤੇ ਅਸੀਂ ਚਾਰ ਭੈਣਾਂ ਵਾਂ, ਦੋ ਮੇਰੇ ਭਰਾ ਨੇ, ਛੇ ਭੈਣ ਭਰਾ ਅਸੀਂ।
ਹੂੰ।
ਹਾਂਜੀ।
ਤੇ ਕੋਈ ਵੀ ਨਹੀਂ ਸਾਥ ਦਿੰਦਾ?
ਨਹੀਂ, ਕੋਈ ਸਾਥ ਨਹੀਂ ਦਿੰਦਾ।
ਨਹੀਂ, ਕੋਈ ਨਹੀਂ ਆਪਣੇ।
ਵੀਰੇ, ਇਹੋ ਜਿਹੀ ਕਿਹੜੀ ਗੱਲ ਹੈ ਕਿ ਜਿਹੜਾ ਇੰਨਾ ਤੁਹਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ, ਮਤਰੇਈ ਮਾਂ ਵਾਂਗ ਸਲੂਕ ਕੀਤਾ ਜਾ ਰਿਹਾ?
ਬਸ ਉਹਨਾਂ ਨੂੰ ਐਂ ਲੱਗਦਾ ਹੈ ਕਿ ਬਸ ਹੁਣ ਇਹ ਸਿਰ ਕਰਜ਼ਾ ਹੈ ਖਰੇ, ਜੋ ਵੀ ਇਹਦੀ ਹੈਲਪ ਕਰਾਂਗੇ ਆਪਾਂ ਨੂੰ ਵਾਪਸ ਹੋਏਗੀ ਕਿ ਨਹੀਂ ਹੋਏਗੀ। ਇਹੀ ਮੈਂ ਘੱਟੋ ਘੱਟ ਮੇਰੇ ਫੋਨ ਵਿੱਚ
ਅਸੀਂ ਰਿਸ਼ਤੇਦਾਰਾਂ ਘਰੇ ਜਾਂਦੇ ਹਾਂ ਨਾ, ਉਹਨਾਂ ਨੂੰ ਇਹ ਲੱਗਦਾ ਕਿ ਕਿਤੇ ਮੰਗਣ ਤਾਂ ਨਹੀਂ ਆ ਗਏ ਸਾਡੇ ਘਰ।
ਹੂੰ।
ਕੋਈ ਸੋਚਦੇ ਨੇ।
ਚੱਕਦੇ ਮੋਟਰਸਾਈਕਲ ਚੱਲ ਜਾਂਦੇ ਆਪਣਾ ਬਾਹਰ ਕਿ ਖਰੇ ਕੋਈ ਚੀਜ਼
ਹੂੰ। ਹੂੰ।
ਮੈਂ ਕਿਹਾ ਜੋ
ਮੰਗਣ, ਮੋਟਰਸਾਈਕਲ ਚੱਕਦੇ ਆਪਣਾ ਚੱਲ ਜਾਂਦੇ, ਖਰੇ ਕੋਈ ਚੀਜ਼ ਮੰਗਣ ਆ ਗਿਆ।
ਹੂੰ।
ਫੋਨ ਹੀ ਨਹੀਂ ਮੇਰਾ ਪਿਕ ਕਰਦੇ ਕਿ ਖਰੇ ਕੋਈ ਚੀਜ਼ ਹੀ ਨਾ ਮੰਗ ਲਏ।
ਹੂੰ।
ਤੁਸੀਂ ਮੈਨੂੰ ਫੋਰਸ ਕਰ ਰਹੇ ਨਾ, ਭਾਜੀ ਤੁਸੀਂ ਆਓ, ਤੁਸੀਂ ਆਓ, ਅਤੇ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਦੀਦੀ ਮੇਰੇ ਕੋਲ ਹਾਲੇ ਵੀ ਆਉਣ ਵਾਸਤੇ ਕੋਈ ਸਮੱਸਿਆ ਚੱਲ ਰਹੀ ਹੈ।
ਹੂੰ।
ਫਿਰ ਉਸ ਤੋਂ ਬਾਅਦ ਇੱਕ ਮੇਰਾ ਦੋਸਤ ਜ਼ਰੂਰ ਹੈਗਾ ਜਿਹੜਾ ਹੈਲਪ ਕਰਦਾ, ਫਿਰ ਉਹਨੂੰ ਮੈਂ ਦੱਸੀ ਸਾਰੀ ਗੱਲ, ਮੈਂ ਕਿਹਾ ਅੱਜ ਵੀ ਕਿ ਦੀਦੀ ਨੂੰ ਮਿਲਣ ਜਾਣਾ ਇਹ, ਮੇਰੀ ਥੋੜ੍ਹੀ ਜਿਹੀ ਹੈਲਪ ਕਰ।
ਹੂੰ।
ਫਿਰ ਉਹਨੇ ਆਪਣੀ ਬਾਈਕ ਵੀ ਦਿੱਤੀ ਮੈਨੂੰ ਅਤੇ ਪੈਸੇ ਵੀ ਗੂਗਲ ਪੇ ਕੀਤੇ ਉਹਨੇ, ਕਹਿੰਦਾ ਤੂੰ ਜਾਇਆ ਵੀਰੇ, ਕੋਈ ਗੱਲ ਨਹੀਂ।
ਹੂੰ। ਹੂੰ। ਵੀਰੇ, ਇੱਕ ਤੁਸੀਂ ਗੱਲ ਦੱਸ ਰਹੇ ਸੀ ਬਾਈਕ ਦੀ, ਉਹ ਦੱਸੋ ਕੀ ਹੈ?
ਬਾਈਕ ਬਾਈਕ ਇੱਕ ਵਾਰੀ ਮੈਂ ਉਹ ਪਿਛਲੀ ਵਾਰ ਜਦੋਂ ਤੁਸੀਂ ਆਪਾਂ ਮੁਲਾਕਾਤ ਆਪਣੀ ਹੋਈ ਸੀਗੀ, ਮੈਂ ਆਉਣਾ ਸੀਗਾ, ਠੀਕ ਹੈ, ਉਹ 'ਚ ਮੈਂ ਤੇਲ ਪਵਾ ਲਿਆ, ਉਹ ਕਿਸੇ ਹੋਰ ਮੁੰਡੇ ਦੀ ਬਾਈਕ ਸੀਗੀ, ਉਹ 'ਚ ਮੈਂ ਤਿੰਨ ਸੌ ਦਾ ਪੈਟਰੋਲ ਡਲਵਾ ਲਿਆ।
ਹੂੰ। ਜੀ। ਹੂੰ।
ਉਹਨੇ ਕਾਫੀ ਮੈਨੂੰ ਜਲੀਲ ਕੀਤਾ ਜੀ ਉਹਨੇ।
ਕਿਉਂ, ਰੀਜ਼ਨ?
ਰੀਜ਼ਨ ਉਦੋਂ ਲੇਟ ਹੋ ਗਈ ਸੀ, ਬਾਰਿਸ਼ ਪੈਣ ਲੱਗ ਗਈ ਸੀ ਨਾ, ਆਪਾਂ ਮਿਲ ਨਹੀਂ ਹੋਇਆ। ਮੈਂ ਉਹਨੂੰ ਕਾਫੀ ਵੇਟ ਕਰਾਈ ਉਹਨੂੰ। ਮੈਂ ਵੈਸੇ ਮੈਂ ਭਾਜੀ ਥੋੜ੍ਹਾ ਟਾਈਮ ਦੇ ਦੇ, ਦੋ ਤਿੰਨ ਵਾਰੀ ਉਹਨੂੰ ਫੋਨ ਲਾਇਆ, ਮੈਂ ਭਾਈ ਥੋੜ੍ਹਾ ਟਾਈਮ ਦੇ ਦੇ, ਮੈਂ ਤੈਨੂੰ ਵਾਪਸ ਕਰ ਦਾਂਗਾ ਮੈਂ।
ਹੂੰ।
ਉਸ ਤੋਂ ਬਾਅਦ ਉਹਨੇ ਫੋਨ ਮਿਲਾ ਕੇ ਮੈਨੂੰ ਬੜਾ ਗਲਤ ਜਿਹਾ ਵਰਤੋਂ ਗਾ ਗਾਲਾਂ ਦੇ ਵਰਤੋਂ ਕੀਤੀ।
ਹੂੰ।
ਫਿਰ ਮੇਰਾ ਮਨ ਜਿਹਾ ਅੰਦਰੋਂ ਭਰ ਆ ਜਾਂਦਾ ਯਾਰ ਕਿ ਰੱਬਾ ਮੇਰੇ 'ਤੇ ਹੀ ਇਹ ਟਾਈਮ ਲੈ ਕੇ ਆਇਆ ਸੀਗਾ। ਮੇਰੀ ਆਪਣੀ ਨਵੀਂ ਬਾਈਕ ਗਿਰਵੀ ਪਈ, ਮੈਂ ਲੋਕਾਂ ਦੀਆਂ ਮਿੰਨਤਾਂ ਕਰਦਾ ਸੀ।
ਹੂੰ। ਤੁਹਾਡੀ ਆਪਣੀ ਬਾਈਕ ਕਿਉਂ ਗਿਰਵੀ ਪਈ, ਕੀ ਕਾਰਨ ਨੇ?
ਇਸੇ ਦੇ ਮੈਂ ਪੈਸੇ ਦੇਣੇ ਸੀਗੇ ਜੀ।
ਹੂੰ।
ਉਹ ਮੈਨੂੰ ਕੰਮ ਨਹੀਂ ਕਰਨ ਦੇ ਰਿਹਾ।
ਹੂੰ।
ਮੈਂ ਕੰਮ 'ਤੇ ਜਾਂਦਾ ਸੀ, ਮੇਰੇ ਪਿੱਛੇ ਆ ਜਾਂਦਾ ਸੀਗਾ ਉਹ।
ਹੂੰ।
ਕੰਮ ਜਿੱਥੇ ਵੀ ਜਿਹੜੀ ਫੈਕਟਰੀ ਜਾਣਾ, ਘੱਟੋ ਘੱਟ ਮੈਂ ਤਿੰਨ ਫੈਕਟਰੀਆਂ ਬਦਲ ਲਿਆ। ਉਹਨੂੰ ਕੋਈ ਮੇਰੇ ਨਾਲ ਕੋਈ ਮੁੰਡੇ ਹੀ ਲੱਗ ਪਿੰਡ ਵਿੱਚ ਤੁਹਾਨੂੰ ਪਤਾ ਹੈ ਲਾਗ ਡਾਟ ਮਾੜੀ ਮੋਟੀ ਕਿਸੇ ਦੀ ਹੁੰਦੀ ਹੁੰਦੀ।
ਹੂੰ।
ਉਹ ਮੈਂ ਕੋਈ ਨਾ ਕੋਈ ਉਹਨੂੰ ਪਤਾ ਦੱਸ ਦਿੰਦਾ ਫਲਾਣੀ ਫੈਕਟਰੀ ਲੱਗਿਆ ਕੰਮ 'ਤੇ, ਉਹ ਅੰਦਰ ਆ ਜਾਂਦਾ ਸੀ ਫੈਕਟਰੀ ਨੂੰ, ਉਹ ਥੋੜ੍ਹਾ ਜਿਹਾ ਮੈਨੂੰ ਜਲੀਲ ਕਰਦਾ ਸੀਗਾ।
ਹੂੰ।
ਉਹ ਮੈਨੂੰ ਦਿਨ ਰਾਤ ਉਹਨੇ ਮੈਨੂੰ ਤੰਗ ਕੀਤਾ ਹਾਰ ਕੇ ਮੈਨੂੰ ਆਪਣੀ ਬਾਈਕ ਰੱਖਣੀ ਪਈ, ਉਹਦੇ ਮੈਂ ਪੈਸੇ ਵਾਪਸ
ਹੂੰ। ਜੀ, ਤੇ ਤੁਸੀਂ ਦੱਸ ਰਹੇ ਸੀ ਕਿ ਬੇਟੀ ਦਾ ਕੋਈ ਛੱਲਾ ਵੀ, ਉਹ ਵੀ ਜ਼ਰੂਰ ਦੱਸੋ ਕੀ ਸੀਗਾ ਉਹ?
ਉਹ ਹਾਂ, ਬਾਈਕ ਦੀ ਜਿਹੜੀ ਕੀ ਉਹਦੇ ਵਿੱਚ ਮੈਂ ਛੱਲਾ ਪਵਾਇਆ, ਮੈਂ ਮੇਰੀ ਬੇਟੀ ਦਾ ਨਾਮ ਲਿਖਿਆ ਹੋਇਆ ਅਤੇ ਇਹਨਾਂ ਦੀ ਬਰਥ ਡੇਟ ਲਿਖੀ ਹੋਈ ਮੇਰੀ ਬੇਟੀ ਦੀ।
ਹੂੰ।
ਇਹਦਾ ਨਾਮ, ਮੇਰੀ ਬੇਟੀ ਦਾ ਨਾਮ ਸੀਰਤ ਹੈ ਨਾ, ਉਹਦਾ ਜੋ ਵੀ ਉਹ ਜਨਮ ਡੇਟ ਉੱਤੇ ਲਿਖੀ ਹੋਈ ਹੈ।
ਹੂੰ। ਹੂੰ।
ਜਿਹੜੇ ਇਹ ਹੋਈ ਸੀਗੀ, ਸਿਵਲ ਹਸਪੀਟਲ ਹੋਈ ਸੀਗੀ, ਮੈਂ ਜੋ ਹੈ ਗੁਰਦੁਆਰਾ ਆਪਣਾ ਗੁਰੂ ਦੁਖਨਿਵਾਰਨ ਸਾਹਿਬ, ਉੱਥੇ ਮੱਥਾ ਟੇਕ ਕੇ ਆਇਆ ਸੀਗਾ ਮੈਂ।
ਹੂੰ। ਜੀ।
ਉਦੋਂ ਦਾ ਛੱਲਾ ਉਹ ਵਿੱਚ ਹੀ ਹੈ, ਮੇਰੀ ਬਾਈਕ ਦੇ ਵਿੱਚ ਹੀ ਹੈ।
ਹੂੰ।
ਦੁੱਖ ਹੁੰਦਾ ਚੀਜ਼ਾਂ ਨੂੰ ਵੇਖ ਕੇ ਵੀ।
ਦੁੱਖ ਨਹੀਂ ਹੁੰਦਾ ਕਿ ਇੰਨੇ ਚਾਵਾਂ ਨਾਲ ਲਈ ਹੋਈ ਚੀਜ਼, ਉੱਪਰੋਂ ਬਹੁਤ ਸਾਰੇ ਇਮੋਸ਼ਨਸ ਜੁੜੇ ਹੋਏ ਨੇ ਨਾ ਉਸ ਚੀਜ਼ ਦੇ ਨਾਲ, ਤੇ ਕਿਸੇ ਕੋਲ ਗਿਰਵੀ ਪਈ ਹੋਈ ਆ ਉਹ ਚੀਜ਼।
ਹਾਂਜੀ। ਹਾਂਜੀ, ਉਹ ਬਾਈਕ ਵੀ ਮੈਂ ਜਿਹੜੇ ਅਪ ਡਾਊਨ ਕਰਦਾ ਲੁਧਿਆਣੇ, ਮੈਂ ਆਪਣੀ ਅੱਖੀਂ ਵੇਖ ਕੇ ਜਾਂਦਾ, ਉਹ ਖੜ੍ਹੀ ਹੁੰਦੀ।
ਹੂੰ।
ਮੈਂ ਉਹਨੂੰ ਡੇਲੀ ਧੋਂਦਾ ਸੀ, ਉਹ ਉਹਨੇ ਤੇ ਮਿੱਟੀ ਮੁੱਟੀ ਕੀਤੀ ਹੋਈ ਬਾਈਕ 'ਤੇ।
ਹੂੰ। ਦਿਲ ਨਹੀਂ ਕਰਦਾ ਕਿ ਉਹ ਬਾਈਕ ਫਿਰ ਤੋਂ ਤੁਹਾਡੇ ਕੋਲ ਆ ਜਾਵੇ?
ਕਰਦਾ ਤਾਂ ਹੈਗਾ, ਹੁਣ ਹਾਲਾਤ।
ਕਰਦਾ ਪਰ ਹਾਲਾਤ ਔਖੇ ਹੋਏ ਪਏ ਨੇ।
ਕਿੰਨੇ ਪੈਸਿਆਂ ਦੀ ਤੁਹਾਡੀ ਉਹ ਬਾਈਕ ਵਾਪਸ ਆਉਣੀ ਆ?
ਪੈਂਤੀ ਹਜ਼ਾਰ।
ਤੀਹ ਪੈਂਤੀ ਹਜ਼ਾਰ?
ਹਾਂਜੀ।
ਤੀਹ ਪੈਂਤੀ ਹਜ਼ਾਰ ਕਰਕੇ ਬਾਈਕ ਉੱਥੇ ਖੜੀ ਆ।
ਹਾਂਜੀ।
ਹਾਂਜੀ।
ਹੋਰ ਕਿਹੜੀਆਂ ਚੀਜ਼ਾਂ ਛੁਡਵਾਉਣ ਵਾਲੀਆਂ ਪਈਆਂ ਹੋਈਆਂ ਨੇ?
ਮੇਰੀ ਐਲ ਈ ਡੀ ਹੈ ਜੀ, ਕੁਛ ਗੋਲਡ ਇਹਨਾਂ ਦਾ, ਇਹਨਾਂ ਦੇ ਏਅਰਿੰਗ ਸੀਗੇ ਜਿਹੜੇ।
ਹੂੰ। ਹੂੰ। ਪਰ ਹੁਣ ਕੀ ਚਾਹੁੰਦੇ ਹੋ ਕਿ ਸਾਡੀ ਦਰਸ਼ਕ ਕਿਹੜੇ ਜ਼ਰੀਏ ਤੁਹਾਡੀ ਮਦਦ ਕਰੇ, ਕਿ ਬਾਈਕ ਚਾਹੀਦੀ ਹੈ ਜਾਂ ਹੋਰ ਚੀਜ਼ਾਂ ਛੁਡਵਾਈਏ?
ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਮੈਨੂੰ ਕੋਈ ਹੈਲਪ ਕਰੇ, ਮੈਨੂੰ ਕੋਈ ਕੰਮ ਖੋਲ੍ਹ ਕੇ ਦੇ ਦੇ ਆਪਣਾ, ਬਸ ਮੈਂ ਇਹੀ ਕਰ ਮੈਂ ਆਪਣਾ ਕੋਈ ਕੰਮ।
ਕੀ ਕਰਨਾ ਚਾਹੁੰਦੇ ਹੋ?
ਅਸੀਂ ਬਸ ਦੋ ਦਸਾਂ ਨੌਹਾਂ ਦੀ ਕਿਰਤ ਕਰੀਏ, ਬਸ ਆਪਣੀ ਆਪਣਾ ਕਾਰੋਬਾਰ ਅੱਗੇ ਵਧੀਏ।
ਕਿਸ ਚੀਜ਼ ਦੇ ਵਿੱਚ ਇੰਟਰਸਟ ਹੈ, ਤਾਂ ਜੋ ਤੁਹਾਡੇ ਨਾਲ ਕੋਈ ਐਨ ਜੀ ਓ ਜਾਂ ਫਿਰ ਐਨ ਆਰ ਆਈ ਵੀਰ ਸੰਪਰਕ ਕਰ ਸਕਣ, ਰਾਬਤਾ ਕਰ ਸਕਣ ਕਿ ਤੁਹਾਡੀ ਕੋਈ ਮਦਦ ਕੀਤੀ ਜਾ ਸਕੇ।
ਅਸੀਂ ਉਹੀ ਅਸੀਂ ਨਾ ਆਪਣੀ ਕੋਈ ਰੇਹੜੀ ਖੋਲ੍ਹਣੀ ਚਾਹੁੰਦੇ ਰੋਟੀ ਦੀ, ਢਾਬਾ ਖੋਲ੍ਹ,
ਦੁਕਾਨ ਦੁਕੂਨ ਫੂਡ ਪਾਰਟ ਜਿੱਦਾਂ।
ਅੱਛਾ, ਫੂਡ ਦੇ।
ਰੇਹੜੀ ਖੋਲ੍ਹਣੀ ਬਸ, ਉਹਦੇ ਵਿੱਚ ਉਹੀ ਅਸੀਂ ਦੋਵੇਂ ਹਸਬੈਂਡ ਵਾਈਫ ਮਿਲ ਕੇ ਬਸ ਆਪਣੀ ਜਿਹੜੀ ਜੋ ਵੀ ਕਰਜ਼ਾ ਹੈ ਮਿਲ ਕੇ ਲਾਹ ਦੇਣਾ।
ਜੀ।
ਹਾਂ, ਜਿਹੜਾ ਸਾਡੀ ਹੈਲਪ ਕਰੇਗਾ ਉਹਦਾ ਅਸੀਂ ਆਪਣੀ ਡਾਇਰੀ 'ਚ ਨਾਮ ਪਤਾ ਨੋਟ ਕਰ ਲਾਂਗੇ, ਅਸੀਂ ਉਹਨਾਂ ਨੂੰ ਮਿਲ ਕੇ ਉਹਨਾਂ ਦੇ ਪੈਸੇ ਵੀ ਵਾਪਸ ਕਰ ਦਾਂਗੇ।
ਹੂੰ। ਹੂੰ। ਕਦੇ ਇੱਦਾਂ ਤਾਂ ਨਹੀਂ ਹੋਊਗਾ ਕਿ ਤੁਸੀਂ ਮੁੜ ਕੇ ਭੁੱਲ ਜਾਓਗੇ ਕੱਲ੍ਹ ਨੂੰ ਤੁਸੀਂ ਕਿਤੇ?
ਨਹੀਂ ਜੀ, ਨਹੀਂ ਜੀ, ਮੇਰੇ ਨਾਲ ਇੱਦਾਂ ਜ਼ਰੂਰ ਹੋਇਆ ਜੀ,
ਨਹੀਂ ਨਹੀਂ, ਕਦੇ ਨਹੀਂ। ਉਹ ਸਾਡੇ ਲਈ ਰੱਬ ਹੀ ਹੋਏਗਾ ਜਿਹੜਾ ਸਾਡੀ ਹੈਲਪ ਕਰੇਗਾ।
ਹੂੰ। ਹੂੰ।
ਕੋਈ ਨਾ, ਆਪਾਂ ਯਾਦ ਰੱਖਾਂਗੇ। ਜਦ ਹਾਂਜੀ।
ਪਰ ਮੇਰੇ ਨਾਲ ਇੱਦਾਂ ਜ਼ਰੂਰ ਹੋਇਆ ਜੀ ਕਿ ਮੈਂ ਕਈਆਂ ਦੀ ਮਦਦ ਕੀਤੀ ਹੈ ਨਾ, ਮੇਰੇ ਨੰਬਰ ਬਲੋਕ ਕੀਤੇ ਉਹਨਾਂ ਨੇ, ਮੈਂ ਉਹਨਾਂ ਤੋਂ ਹੈਲਪ ਮੰਗਦਾ ਮੈਂ, ਪਰ ਮੈਂ ਨਹੀਂ ਕਰਨਾ ਚਾਹੁੰਦਾ ਜੀ।
ਹੂੰ। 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 ਤੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਸਭ ਤੋਂ ਪਹਿਲਾਂ ਤੁਸੀਂ ਆਪਣਾ ਨੰਬਰ ਦਿਓ ਤਾਂ ਜੋ ਤੁਹਾਡੀ ਮਦਦ ਕੀਤੀ ਜਾ ਸਕੇ।
ਜੀ, ਮੇਰਾ ਨੰਬਰ ਹੈਗਾ ਅਠਾਨਵੇਂ ਇੱਕ ਬਵੰਜਾ ਉਣਾਨਵੇਂ ਛੇ ਪੈਂਤੀ ਅਤੇ ਦੂਸਰਾ ਨੰਬਰ ਹੈਗਾ ਬਿਆਸੀ ਅੱਠ ਤੀਹ ਚੌਵੀ ਦੋ ਛਿਆਲੀ।
ਹੂੰ। ਹੂੰ।
ਹਾਂਜੀ।
ਇੰਨੇ ਮਾੜੇ ਹਾਲਾਤਾਂ ਵਿੱਚੋਂ ਗੁਜ਼ਰਦੇ ਪਏ ਹੋ ਤੇ ਮੈਮ ਜਦੋਂ ਇਹਨਾਂ ਨਾਲ ਵਿਆਹ ਹੋਣਾ ਸੀਗਾ, ਅਰੇਂਜ ਮੈਰਿਜ ਜਾਂ love?
ਦੋਨੋਂ ਹੀ ਸਮਝ ਲਓ, ਦੋਨੋਂ ਹੀ।
ਦੋਨੋਂ ਹੀ। ਉਸ ਵੇਲੇ ਪਤਾ ਸੀ ਕਿ ਇਸ ਤਰ੍ਹਾਂ ਫੈਕਟਰੀ ਦੇ ਵਿੱਚ ਕੰਮ ਕਰਦੇ ਨੇ, ਦਿਹਾੜੀਆਂ ਲਾਉਂਦੇ ਨੇ?
ਨਹੀਂ, ਮੈਨੂੰ ਇਹਨਾਂ ਬਾਰੇ ਇੰਨਾ ਨਹੀਂ ਪਤਾ ਸੀਗਾ, ਮੈਨੂੰ ਰਿਸ਼ਤੇਦਾਰਾਂ ਤੋਂ ਹੀ ਪਤਾ ਲੱਗਾ ਸੀਗਾ।
ਹੂੰ। ਹੂੰ।
ਹਾਂਜੀ।
ਪਰ ਉਦੋਂ ਮੇਰੇ ਕੁਛ ਹਾਲਾਤ ਠੀਕ ਸੀਗੇ, ਮੇਰੀ ਥੋੜ੍ਹੀ ਸੇਵਿੰਗ ਵੀ ਹੈਗੀ ਸੀਗੀ ਮੇਰੇ ਪਾਸ।
ਠੀਕ ਸੀਗੇ ਉਦੋਂ ਹਾਲਾਤ।
ਹੂੰ।
ਸੇਵਿੰਗ ਸੀ।
ਪਰ ਉਦੋਂ ਜਿਵੇਂ ਯਕਦਮ ਬੰਦੇ 'ਤੇ ਮਾੜਾ ਟਾਈਮ ਆਉਣਾ ਹੁੰਦਾ ਨਾ, ਮਾੜਾ ਟਾਈਮ ਚੰਗਾ ਟਾਈਮ ਪਤਾ ਨਹੀਂ ਹੁੰਦਾ, ਯਕਦਮ ਹੀ ਮਾੜਾ ਟਾਈਮ ਮੇਰੇ 'ਤੇ ਆਇਆ ਬਸ।
ਹੂੰ।
ਪਰ ਹੌਲੀ ਹੌਲੀ ਮੈਂ ਮਾੜੇ ਸਮੇਂ ਦੀ ਲਪੇਟ 'ਚ ਆਉਂਦਾ ਹੀ ਗਿਆ।
ਹੂੰ। ਉਸ ਵੇਲੇ ਮੈਮ ਤੁਹਾਡੇ ਮਨ ਦੇ ਵਿੱਚ ਤਾਂ ਨਹੀਂ ਇੱਦਾਂ ਦੀਆਂ ਚੀਜ਼ਾਂ ਆਈਆਂ ਸੀ ਕਿ ਵੀ ਮੈਂ ਕਿੱਥੇ ਵਿਆਹ ਕਰਾਉਣ ਲੱਗੀ ਹਾਂ, ਮੇਰੇ ਚਾਅ ਹੀ ਮਰ ਗਏ ਇੱਥੇ ਆ ਕੇ ਤਾਂ?
ਉਹ ਬਹੁਤ ਬਾਅਦ ਨਿਕਲ ਹੀ ਨਹੀਂ ਹੋਇਆ।
ਨਹੀਂ ਨਹੀਂ, ਮੈਨੂੰ ਲੋਕਾਂ ਨੇ ਤਾਂ ਬਹੁਤ ਕਿਹਾ, ਇਹਨੂੰ ਛੱਡ ਦੇ, ਹਜੇ ਤੇਰਾ ਕੁਛ ਨਹੀਂ ਵਿਗੜਿਆ, ਤੂੰ ਛੱਡ ਦੇ ਪਰੇ ਚੱਲ ਜਾ, ਹਜੇ ਉਮਰ ਵੀ ਨਹੀਂ ਹੈਗੀ ਤੇਰੀ ਇੰਨੀ, ਚੱਲ ਜਾ ਆਪਣੇ ਪੇਕੇ।
ਹੂੰ।
ਪਰ ਮੈਂ ਕਿਹਾ ਨਹੀਂ, ਜੇ ਵਿਆਹ ਕਰਵਾਇਆ ਤੇ ਜੀਵਾਂਗੇ ਵੀ ਇੱਥੇ, ਮਰਾਂਗੇ ਵੀ ਇੱਥੇ ਹੀ।
ਹੂੰ।
ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕਦੇ ਨਾ ਕਦੇ ਰੱਬ ਸੁਣੇਗਾ ਹੀ।
ਹੂੰ।
ਸੌ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣ ਲਈ ਸੀ ਰੱਬ ਨੇ, ਸਾਡੀ ਕਿਉਂ ਨਹੀਂ ਸੁਣੇਗਾ?
ਹੂੰ। ਹੂੰ।
ਹਾਂਜੀ।
ਕਿਤੇ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਕਿ ਚਾਅ ਮਰ ਗਏ, ਜਿਹੜੇ ਸੁਪਨੇ ਸੋਚੇ ਸੀ ਉਹ ਰਹਿ ਗਏ
ਨਹੀਂ ਨਹੀਂ।
ਨਹੀਂ
ਅਧੂਰੇ?
ਨਹੀਂ ਨਹੀਂ, ਕੋਈ ਨਹੀਂ, ਕੋਈ ਗਿਲਾ ਨਹੀਂ ਹੈਗਾ।
ਹੂੰ।
ਹਾਂ, ਸਾਡੀ ਇੰਨੀ ਉਮਰ ਨਹੀਂ ਹੈਗੀ, ਕਦੇ ਨਾ ਤਾਂ ਕਦੇ ਪੂਰੇ ਕਰੇਗਾ ਹੀ ਰੱਬ।
ਜੀ। ਵੀਰੇ, ਤੁਹਾਡੇ ਮਨ 'ਚ ਤਾਂ ਨਹੀਂ ਇਹ ਚੀਜ਼ ਆਉਂਦੀ ਕਿ ਮੈਂ ਇੱਕ ਕੁੜੀ ਨੂੰ ਵਿਆਹ ਕੇ ਲਿਆਇਆ ਤੇ ਉਹਦੀ ਕਿਤੇ ਨਾ ਕਿਤੇ ਚਾਅ ਮਾਰਦੇ ਪਏ ਨੇ?
ਨਹੀਂ, ਮੈਂ ਤੇ ਬਸ ਇਹੀ ਸੋਚਿਆ, ਮੈਂ ਆਪਣੀ ਮਿਹ- ਮਿਹਨਤ ਕਰਾਂਗਾ ਮੈਂ ਜੀ, ਠੀਕ ਹੈ ਜੀ।
ਹੂੰ।
ਇਹ ਮੈਨੂੰ ਕਹਿੰਦੇ ਹੁੰਦੇ ਨੇ, ਮੈਨੂੰ ਬੜਾ ਦੁੱਖ ਹੁੰਦਾ ਹੈ। ਮੈਂ ਤੁਹਾਨੂੰ ਬਹੁਤ ਦੁੱਖ ਹੁੰਦਾ, ਕਹਿੰਦੇ ਨੇ ਵੀ ਮੇਰਾ ਤੁਹਾਡੇ ਵਾਸਤੇ ਕੁਛ ਨਹੀਂ ਕਰ ਸਕਦਾ, ਮੇਰਾ ਮੈਂ ਹਜੇ ਕੁਛ ਵੀ ਨਹੀਂ ਕਰ ਸਕਦਾ, ਤੁਹਾਡੇ ਮੇਰੇ ਹੁੰਦਿਆਂ ਹੁੰਦਿਆਂ ਮੈਂ ਕੁਛ ਨਹੀਂ ਕਰ ਸਕਦਾ।
ਕੀ ਕਹਿੰਦੇ ਨੇ?
ਇਸ ਕਰਕੇ ਉਹਨਾਂ ਨੂੰ ਮੈਨੂੰ ਕਹਿੰਦੇ ਰਹਿੰਦੇ, ਮੈਂ ਕਿਹਾ ਕੋਈ ਗੱਲ ਨਹੀਂ, ਕਦੇ ਨਾ ਤਾਂ ਕਦੇ ਰੱਬ ਆਪਣੀ ਸੁਣੇਗਾ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ
ਹੂੰ।
ਪਰ ਕਈ ਕਈਆਂ ਮੁੰਡਿਆਂ ਦੀ ਹੁੰਦੀ ਨਾ ਆਦਤ ਕਿ ਇਕੱਲੇ ਬਹਿ ਕੇ ਬਾਹਰ ਕੁਛ ਨਾ ਕੁਛ ਖਾ ਆਉਂਦੇ।
ਨਾ ਲਓ।
ਮੈਂ ਭਾਵੇਂ ਪੰਜਾਹ ਰੁਪਏ ਦੀ ਵੀ ਚੀਜ਼ ਲਿਆਵਾਂ ਨਾ, ਮੈਂ ਫੈਮਿਲੀ 'ਚ ਬੈਠ ਕੇ ਹੀ ਖਾਣੀ, ਠੀਕ ਹੈ।
ਹੂੰ।
ਪਹਿਲਾਂ ਮੈਂ ਆਪਣੀ ਮੰਮੀ ਡੈਡੀ ਨੂੰ ਦੇ ਕੇ ਆਵਾਂਗਾ ਜੀ, ਫਿਰ ਇਹਨਾਂ ਨੂੰ ਮੈਂ ਲੈ ਕੇ ਆਵਾਂਗਾ।
ਹੂੰ।
ਮੇਰੀ ਇਹ ਆਦਤ ਸ਼ੁਰੂ ਤੋਂ ਹੀ ਹੈ ਜੀ, ਕਦੀ ਵੀ ਮੈਂ ਕੀਤਾ ਹੀ ਨਹੀਂ ਹੈਗਾ ਇਹਨਾਂ ਦੇ ਨਾਲ ਵਿੱਚ ਬੈਠ ਕੇ ਜੋ ਵੀ ਖਾਣਾ।
ਹੂੰ। ਹੂੰ।
ਹਾਂਜੀ।
ਤੇ ਹੁਣ ਇਹਨਾਂ ਹਾਲਾਤਾਂ ਦੇ ਵਿੱਚ ਲੜਦੇ ਹੋ, ਰਿਸ਼ਤੇਦਾਰ ਵੀ ਮਤਲਬ ਸਾਥ ਛੱਡ ਗਏ, ਘਰ ਦੇ ਵੀ ਨਹੀਂ ਨਾਲ ਖੜੇ, ਹਨਾ?
ਹਾਂ,
ਤੇ ਹੁਣ ਇਸ ਵੇਲੇ ਕੀ ਦਿਲ ਕਰਦਾ ਪਿਆ ਹੈ, ਕੀ ਮਤਲਬ ਅੰਦਰ ਭਰਦਾ ਪਿਆ ਜਿਹੜਾ ਤੁਸੀਂ ਮਤਲਬ ਸ਼ੇਅਰ ਕਰਨਾ ਚਾਹੋ?
ਬਸ ਹੁਣ ਤੇ ਮੈਂ ਜੀ ਬਸ ਸ਼ਾਮ ਤੇ ਅਰਦਾਸ ਹੀ ਕਰਨਾ ਰੱਬ ਅੱਗੇ ਕਿ ਰੱਬਾ ਜਾਂ ਤੇ ਮੈਨੂੰ ਕੰਮ ਦੇ ਇੰਨਾ ਕਿ ਮੈਂ ਸਾਰਿਆਂ ਦੇ ਮੂੰਹ ਬੰਦ ਕਰਦਾ, ਜਾਂ ਫਿਰ ਬੁਲਾ ਲੈ ਫਿਰ ਆਪਣੇ ਕੋਲ ਹੀ।
ਹੂੰ। ਹੂੰ। ਜੀ। ਤੇ ਮੈਮ, ਇਹਨਾਂ ਦੀ ਇਹੋ ਜਿਹੀਆਂ ਗੱਲਾਂ ਸੁਣ ਕੇ ਤੁਹਾਡੇ ਮਨ ਤੇ ਕੀ ਬੀਤਦੀ, ਕਿਉਂਕਿ ਤੁਹਾਡੀ ਤਾਂ ਪੂਰੀ ਜ਼ਿੰਦਗੀ ਇਹਨਾਂ ਦੇ ਨਾਲ ਜੁੜੀ ਹੋਈ ਆ।
ਬਹੁਤ ਦੁੱਖ ਲੱਗਦਾ, ਪਰ ਜਦੋਂ ਦੁ ਦੁਖੀ ਹੁੰਦੇ ਆ ਨਾ, ਫਿਰ ਸੋਚਣਾ ਪੈਂਦਾ ਇਸ ਬਾਰੇ। ਬਹੁਤ ਵਾਰੀ ਸੋਚਿਆ ਸੀ ਮਰਨ ਬਾਰੇ, ਪਰ ਫਿਰ ਵੀ ਅਸੀਂ ਆਪਣੀ ਬੇਟੀ ਵੱਲ ਦੇਖਦੇ ਹਾਂ, ਸਾਡੀ ਬੇਟੀ ਦਾ ਕੀ ਹੋਏਗਾ।
ਜੇ ਮੇਰੀ ਬੇਟੀ ਨਾ ਨਾ ਹੁੰਦੀ, ਜੇ ਮੇਰੀ ਬੇਟੀ ਨਾ ਨਾ ਹੁੰਦੀ, ਹੁਣ ਮੈਂ ਬਸ ਹੋਰ ਕੁਛ ਨਹੀਂ
ਹੂੰ।
ਜ਼ਿੰਦਗੀ ਅਸੀਂ ਆਪਣੀ ਖਤਮ ਕਰ ਲੈਣੀ ਸੀ, ਬੇਟੀ ਕਰਕੇ ਬਸ ਅਸੀਂ
ਹੁੰਦਾ।
ਹੂੰ।
ਕਰਿਆ ਹੈ।
ਬਿਲਕੁਲ, ਤੁਸੀਂ ਆਪਣੀ ਬੇਟੀ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਜਾਰੀ ਰੱਖਣੀ, ਜ਼ਰੂਰ ਕਿਤੇ ਨਾ ਕਿਤੇ ਤੁਹਾਨੂੰ ਮਤਲਬ ਕਿ ਪਰਮਾਤਮਾ ਚੰਗੀ ਰਾਹ ਤੇ ਪਹੁੰਚਾਉਣਗੇ।
ਬਸ ਮੈਂ ਹੀ ਬਸ ਮੈਂ ਹੀ ਆਪਣੇ ਭਰਾਵਾਂ ਨੂੰ, ਜੋ ਵੀ ਮੇਰੇ ਵੀਰ ਨੇ, ਉਹਨਾਂ ਨੂੰ ਮੈਂ ਹੀ ਬੇਨਤੀ ਕਰਨ ਲੱਗਾ ਵੀਰੇ ਕਿ ਪਲੀਜ਼ ਜੇ ਮੇਰੀ ਹੈਲਪ ਕਰੋਗੇ ਵੀ ਨਾ, ਮੈਂ ਤੁਹਾਨੂੰ ਸਾਰੀ ਉਮਰ ਯਾਦ ਰੱਖਾਂਗਾ, ਤੁਸੀਂ ਰੱਬ ਬਣ ਕੇ ਆਓਗੇ ਮੇਰੀ ਜ਼ਿੰਦਗੀ ਵਿੱਚ। ਬਸ ਮੇਰੀ ਹੈਲਪ ਕਰ ਦਿਓ।
ਪਰ ਜੋ ਵੀ ਤੁਸੀਂ ਮੇਰੀ ਹੈਲਪ ਕਰੋਗੇ, ਮੇਰਾ ਚੰਗਾ ਟਾਈਮ ਆਏਗਾ, ਮੈਂ ਤੁਹਾਨੂੰ ਵਾਪਸ ਕਰ ਦਾਂਗਾ।
ਹੂੰ।
ਤੁਹਾਡੇ ਹੱਥ ਹੀ ਆਪਾਂ ਕਿਸੇ ਹੋਰ ਦੀ ਹੈਲਪ ਕਰਾਂਗੇ।
ਮੈਮ, ਕੋਈ ਇੱਦਾਂ ਦਾ ਕਿੱਸਾ ਦੱਸੋ ਜਿਹਨੇ ਤੁਹਾਨੂੰ ਬਹੁਤ ਇਮੋਸ਼ਨਲ ਕੀਤਾ ਹੋਵੇ, ਚੰਗੇ ਤਰੀਕੇ ਨਾਲ ਤੋੜਿਆ ਹੋਵੇ।
ਸਾ ਇਹ ਕੋਈ ਐਸਾ ਦਿਨ ਨਹੀਂ ਜਿਹੜਾ ਨਾ ਇਮੋਸ਼ਨਲ ਹੋਇਆ ਹੋਵੇ, ਪਰ ਮੈਂ ਇਹਦੇ ਇਹਨਾਂ ਦੇ ਅੱਗੇ ਕੁਛ ਦੱਸਦੀ ਨਹੀਂ ਹੈਗੀ ਇਹਨਾਂ ਨੂੰ ਕੁਛ।
ਇਹ ਨਾ ਮੈਂ ਦੱਸਦਾ ਹੀ ਨਾ, ਰਾਜਾ ਸਾਹਿਬ ਜਾਣਾ ਸੀਗਾ ਮੱਥਾ ਟੇਕਣ, ਬੰਗੀਆਂ ਵਾਲੀ ਸਾਈਡ ਗੁਰਦੁਆਰਾ ਰਾਜਾ ਸਾਹਿਬ।
ਹੂੰ। ਹੂੰ।
ਠੀਕ ਹੈ, ਇਹ ਕਹਿੰਦੀ ਮੈਂ ਜਾਣਾ, ਮੈਂ ਸੁੱਖਿਆ ਹੋਇਆ। ਮੈਂ ਘੱਟੋ ਘੱਟ ਚਾਰ ਪੰਜ ਜਣਿਆਂ ਤੋਂ ਮੋਟਰਸਾਈਕਲ ਮੰਗਿਆ, ਮੈਨੂੰ ਦਿੱਤਾ ਹੀ ਨਹੀਂ। ਇੱਕ ਘੰਟਾ ਡੇਢ ਘੰਟਾ ਰੋਂਦੀ ਰਹੀ। ਫਿਰ ਮੈਂ ਹਾਰ ਕੇ ਮੈਂ ਇਹਨਾਂ ਨੂੰ ਬੱਸ 'ਤੇ ਲੈ ਹੀ ਗਿਆ ਉੱਥੇ ਰਾਜਾ ਸਾਹਿਬ ਮੱਥਾ ਟੇਕਣ ਵਾਸਤੇ।
ਹੂੰ। ਹੂੰ।
ਹੂੰ।
ਬੱਸ 'ਤੇ ਗਏ ਸੀਗੇ ਅਸੀਂ, ਆਪਣੀ ਸੁੱਖਣਾ ਪੂਰੀ ਕਰਕੇ ਆਏ ਉੱਥੇ, ਮਹਾਰਾਜ ਦੇ ਮੱਥਾ ਟੇਕ ਕੇ ਆਏ ਸੀਗੇ, ਪਰ ਕਿਸੇ ਨੇ ਬਾਈਕ ਨਹੀਂ ਦਿੱਤੀ।
ਹੂੰ। ਐਂਡ ਦੇ ਵਿੱਚ ਕੀ ਕਹੋਗੇ?
ਐਂਡ ਦੇ ਵਿੱਚ ਅਸੀਂ ਕਹਾਂਗੇ ਜੀ ਕਿ
ਥੋੜ੍ਹਾ ਖਾ ਲਓ, ਨੂਨ ਦੇ ਨਾਲ ਖਾ ਲਓ, ਪਰ ਥੋੜ੍ਹਾ ਖਾ ਲਓ। ਜ਼ਿਆਦਾ ਜ਼ਿਆਦਾ ਚਾਦਰ ਵਿੱਚ ਪੈਰ ਵੀ ਫਸਾਈਏ ਨਾ, ਚਾਦਰ ਵੀ ਫਟ ਜਾਂਦੀ ਹੈ।
ਹੂੰ।
ਥੋੜ੍ਹਾ ਖਾ ਲਓ ਆਪਣਾ।
ਤੁਹਾਡੇ ਨਾਲ ਇਹੀ ਹੋਈਆਂ ਇਹ ਚੀਜ਼ਾਂ?
ਇੱਜ਼ਤ, ਹਾਂਜੀ, ਇੱਜ਼ਤ ਦਾ ਖਾ ਲਓ ਆਪਣਾ।
ਹਾਂਜੀ,
ਹੂੰ।
ਸਬਰ ਕਰ ਲਿਓ।
ਪਤਾ ਕੋਈ, ਹਾਂ, ਸਬਰ ਕਰ ਲਓ।
ਅੱਜ ਦੇ ਟਾਈਮ 'ਚ ਕੋਈ ਕਿਸੇ ਦੇ ਨਾਲ ਨਹੀਂ ਖੜਦਾ, ਭਾਵੇਂ ਜਿੰਨਾ ਮਰਜ਼ੀ ਕੋਈ ਪਿਆਰ ਹੈ।
ਕੋਈ ਕਿਸੇ ਦਾ ਨਹੀਂ ਹੈਗਾ, ਕੋਈ ਭੈਣ ਭਰਾ ਨਹੀਂ ਹੈਗਾ, ਬਸ ਇੱਕ ਦੂਜੇ ਲਈ ਖੜ੍ਹਨਾ ਪੈਂਦਾ। ਕੋਈ ਭੈਣ ਭਰਾ ਨਹੀਂ, ਕੋਈ ਨਹੀਂ ਹੈਗਾ ਕੋਈ ਵੀ ਆਪਣਾ ਨਹੀਂ।
ਹੂੰ।
ਹਾਂਜੀ।
ਹੂੰ, ਸ਼ੁਕਰੀਆ ਸਰ, ਸ਼ੁਕਰੀਆ ਮੈਮ।